ਹੋ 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 ਮੋੜ ਦੇ ਜਾਣਦੇ ਹੈ। ਸੋ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਹੋਣ ਜਾ ਰਿਹਾ ਜੀ ਕੰਪੀਟੀਸ਼ਨ ਹੁਸਨ ਪੰਜਾਬ ਦਾ ਕਿ ਮੈਂ ਕੁੜੀ ਹਾਂ ਦੇਸ਼ ਪੰਜਾਬ ਦੀ ਤੇ ਮੇਰੇ ਮੁੱਖ ਤੇ ਵਰਦਾ ਨੂਰ। ਮੈਂ ਕੁੜੀ ਹਾਂ ਦੇਸ਼ ਪੰਜਾਬ ਦੀ ਤੇ ਮੇਰੇ ਮੁੱਖ ਤੇ ਵਰਦਾ ਨੂਰ। ਉਹ ਮੈਨੂੰ ਜੋਬਨ ਚੜਿਆ ਰੱਜ ਕੇ ਤੇ ਮੈਨੂੰ ਕਹਿਣ ਫਰਿਸ਼ਤਾਂ ਦੀ ਹੂਰ। ਉਹ ਜਦੋਂ ਗਿੱਧੇ ਦੇ ਵਿੱਚ ਨੱਚਦੀਆਂ ਮੈਨੂੰ ਵੱਖਰਾ ਚੜੇ ਸਰੂਰ, ਮੈਨੂੰ ਵੱਖਰਾ ਚੜੇ ਸਰੂਰ। Everyone who has some make some noise. ਪਤਾ ਲੱਗਣਾ ਚਾਹੀਦਾ ਕਿ ਗ੍ਰੈਂਡ ਫਿਨਾਲੇ ਹੋ ਰਿਹਾ, ਕੋਈ ਤਾੜੀ ਮਾਰੋ। ਸੋ ਕੁੜੀਆਂ ਦੀ ਗੱਲ ਹੋਣ ਲੱਗੀ ਆ, ਨਾਲ ਨਾਲ ਸਾਰੇ ਗਿੱਧਾ। ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਰੋਟੀ ਛਕ ਲਈ ਹੋਣੀ ਆ ਤੇ ਆਪਣਾ ਟਾਈਮ ਵੀ ਹੋ ਚੁੱਕਿਆ। ਸਾਰਿਆਂ ਨੇ ਗਿੱਧਾ ਪਾ ਕੇ ਜਿਹਨਾਂ ਦੇ ਹੱਥ ਵਿਹਲੇ ਆ, ਹੋ ਕਦੇ ਆਇਆ ਕਰੋ। ਸੁਣਿਆ ਇਸ ਟੇਬਲ ਤੋਂ ਸੁਣਿਆ? ਹਾਂਜੀ, ਤਾੜੀ ਨਾਲ। ਹੋ ਕਦੇ ਆਇਆ ਕਰੋ। ਮੇਕ ਸਮ ਨੋਇਜ਼, ਪਤਾ ਲੱਗਣਾ ਚਾਹੀਦਾ ਇਸ ਗ੍ਰੈਂਡ ਫਿਨਾਲੇ ਮੈਨ ਖੁੱਲ ਗਏ। ਹੋ ਕਦੇ ਆਇਆ ਕਰੋ, ਕਦੇ ਆਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਕਹਿੰਦਾ ਕੁੜੀਆਂ ਦੀ ਗੱਲ ਕਰਨ ਲੱਗੇ ਆ, ਤੁਸੀਂ ਸਾਰੀਆਂ ਗਿੱਧਾ ਪਾ ਕੇ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾ ਆਉਣਾ। ਮੈਂ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲੇ ਆਉਣਾ। ਮੈਂ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲੇ ਆਉਣਾ। ਮੈਂ ਰੱਖਣਾ ਤਾਂ ਤੇਰੀ ਮਰਜ਼ੀ। ਫਿਰ ਗੱਲ ਚੱਲਦੀ ਆ ਸੱਸਾਂ ਦੀ। ਉਹ ਸੱਸਾਂ ਦੀ ਜਦੋਂ ਗੱਲ ਚੱਲਦੀ ਹੈ, ਜਿਨ੍ਹਾਂ ਦੀ ਸੱਸਾਂ ਨਾਲ ਆਈਆਂ ਨੇ, ਹੁਣ ਤਾਂ ਸਤਾਰਾਂ Pro Max ਵੀ ਆ ਗਿਆ ਤੇ ਬੀਬੀ ਨੇ ਲੈ ਲਿਆ ਹੋਣਾ। ਕਹਿੰਦਾ ਹੁਣ ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ। ਹੋ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਹੋ ਟਿਕਟੋਕ ਤੇ ਅਕਾਊਂਟ ਬਣਾਇਆ, ਓਏ ਉਮਰਾਂ ਚ ਕੀ ਰੱਖਿਆ ਉਹਨਾਂ।